ਪਿੰਡ ਦੇਵੀਵਾਲਾ ਵਿਖੇ 29 ਲੋੜਵੰਦ ਲੜਕੀਆਂ ਦੇ ਵਿਆਹ ਕੀਤੇ। ਕੋਟਕਪੂਰਾ ਤੋਂ ਥੋੜੀ ਪਿੰਡ ਦੇਵੀਵਾਲੇ ਵਿਖੇ ਨਵੇਂ ਬਣੇ ਗੁਰਦੁਆਰਾ ਸਾਹਿਬ ਨਾਨਕਸਰ ਠਾਠ ਦੇ ਮੁੱਖ ਸੇਵਾਦਾਰ ਸੰਤ ਬਾਬਾ ਇੰਦਰਪਾਲ ਸਿੰਘ ਜੀ ਦੀ ਅਗਵਾਈ ਹੇਠ 101 ਪਾਠਾਂ ਦੇ ਭੋਗ ਪਾਏ ਗਏ ਅਤੇ 29 ਗਰੀਬ ਲੋੜਵੰਦ ਲੜਕੀਆਂ ਦਾ ਸਮੂਹਿਕ ਵਿਆਹ ਕਰਵਾਏ ਗਏ ਅਤੇ ਘਰੇਲੂ ਜ਼ਰੂਰਤ ਸਮਾਨ ਦੇ ਨਾਲ ਬਾਬਾ ਵੱਲੋਂ ਜੀ ਰੁਜ਼ਗਾਰ ਲਈ ਸਿਲਾਈ ਮਸ਼ੀਨ ਵੀ ਦਿੱਤੀਆਂ ਗਈਆਂ। ਸੰਤ ਬਾਬਾ ਇੰਦਰਪਾਲ ਸਿੰਘ ਜੀ ਵੱਲੋਂ ਬੱਚਿਆਂ ਨੂੰ ਗੁਰੂ ਵਿੱਦਿਆ ਤੇ ਪਾਠ, ਤਬਲਾ ਜੋੜੀ ਵੀ ਸਿਖਾਉਂਦੇ ਹਨ ਅਤੇ ਇਸ ਵਿਆਹ ਸਮਾਗਮ ਵਿੱਚ ਦੋ ਨੌ ਜੋੜਿਆਂ ਦੇ ਸਹਿਰਿਆਂ ਅਤੇ ਪੱਲਾ ਫੜਾਉਣ ਦੀ ਰਸਮ ਅਦਾ ਸੰਤ ਮਹਾਪੁਰਸ਼ਾਂ ਵੱਲੋਂ ਕੀਤੀ ਗਈ। ਇਸ ਸਮਾਗਮ ਵਿੱਚ ਡਿਪਟੀ ਕਮਿਸ਼ਨਰ ਸ੍ਰੀ ਵਿਨੀਤ ਕੁਮਾਰ ਫਰੀਦਕੋਟ ਨੇ ਵਿਸ਼ੇਸ਼ ਤੌਰ ਤੇ ਹਾਜ਼ਰੀ ਲਵਾਈ।
ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।
ਬਾਬਾ ਗੁਰਜੀਤ ਸਿੰਘ ਨਾਨਕਸਰ, ਹਰਚਰਨ ਸਿੰਘ ਪਟਿਆਲੇ, ਬਾਬਾ ਜੋਗਾ ਸਿੰਘ ਜੀ ਕਰਨਾਲ ਵਾਲੇ, ਬਾਬਾ ਬਲਵਿੰਦਰ ਸਿੰਘ ਖੁਮਾਣੀਸਰ ਵਾਲੇ, ਬਾਬਾ ਮਲਕੀਤ ਦਾਸ ਜੀ ਸਿੱਖਾਂ ਵਾਲੇ, ਬਾਬਾ ਸੁਖਜੀਤ ਸਿੰਘ ਫਿਰੋਜ਼ਪੁਰ ਵਾਲੇ, ਭਾਈ ਕਰਮਜੀਤ ਸਿੰਘ ਅਕਾਲ ਤਖਤ ਸਾਹਿਬ, ਬਾਬਾ ਹਾਕਮ ਸਿੰਘ ਨਿਰਮਲ ਪੰਚਾਇਤੀ ਅਖਾੜਾ ਹਰਿਦੁਆਰ, ਬਾਬਾ ਹਰਜਿੰਦਰ ਸਿੰਘ ਗੋਰਖੀ ਮਟੀਲੀ, ਬਾਬਾ ਚਮਕੌਰ ਸਿੰਘ, ਬਾਬਾ ਸੁਖਪ੍ਰੀਤ ਸਿੰਘ ਜੀ ਰਾਜਿਆਣਾ, ਬਾਬਾ ਅਮਨਦੀਪ ਸਿੰਘ ਉਗੋਕੇ, ਬਾਬਾ ਸੁੰਦਰ ਦਾਸ ਪੰਜਗਰਾਈਂ ਵਾਲੇ, ਬਾਬਾ ਗੁਰਮੇਲ ਸਿੰਘ ਨਾਨਕਸਰ, ਬਾਬਾ ਬਲਵੰਤ ਸਿੰਘ, ਬਾਬਾ ਹਰਬੰਸ ਸਿੰਘ, ਬਾਬਾ ਸਤਨਾਮ ਸਿੰਘ ਨਾਨਕਸਰ, ਬਾਬਾ ਅਵਤਾਰ ਸਿੰਘ ਸਾਦਾਂ ਵਾਲਾ, ਬਾਬਾ ਗੁਰਪ੍ਰੀਤ ਸਿੰਘ ਪੰਜਗਰਾਈਂ ਵਾਲੇ, ਦਾਨ ਸਵਾਮੀ ਰਾਮਤੀਰਥ ਜੀ ਜਲਾਲ ਵਾਲੇ, ਬਾਬਾ ਸ਼ੇਰ ਸਿੰਘ ਸੁਨਾਮ ਵਾਲੇ, ਬਾਬਾ ਅਰਜਨ ਸਿੰਘ ਜੀ, ਬਾਬਾ ਚਰਨਜੀਤ ਸਿੰਘ ਮਲੋਟ ਵਾਲੇ, ਬਾਬਾ ਰਵਿੰਦਰ ਸਿੰਘ ਜੋਨੀ ਨਾਨਕਸਰ ਵਾਲੇ, ਸੰਤ ਗੁਰਦਿਆਲ ਸਿੰਘ ਪੁੱਚੋ ਵਾਲੇ, ਬੀਬੀ ਸ਼ਸ਼ੀ ਕਾਲੀਆ ਜੀ ਲੁਧਿਆਣਾ ਵਾਲੇ, ਗੁਰਤੇਜ ਸਿੰਘ ਬਾਮਣਵਾਲਾ, ਕੁਲਦੀਪ ਸਿੰਘ ਬਾਮਣਵਾਲਾ, ਬੀਬੀ ਪਰਮਜੀਤ ਕੌਰ ਲੁਧਿਆਣੇ ਵਾਲੇ, ਬੀਬੀ ਕੁਲਵੰਤ ਕੌਰ ਰਾਏਪੁਰ, ਰਾੜਾ ਸਾਹਿਬ ਸਿਮਰਨਜੀਤ ਕੌਰ, ਭਾਈ ਜੋਗਿੰਦਰ ਸਿੰਘ, ਬੀਬੀ ਮਹਿੰਦਰ ਕੌਰ, ਅਜੇਪਾਲ ਸੰਧੂ, ਚੇਅਰਮੈਨ ਗੁਰਮੀਤ ਸਿੰਘ ਆਰੇਵਾਲਾ, ਜਸਵਿੰਦਰ ਸਿੰਘ ਸਿੱਖਵਾਲਾ, ਬਬਲੀ ਕੌਰ, ਜਗਮੀਤ ਕੌਰ ਜੋਤੀ, ਸੰਤ ਬਾਬਾ ਇੰਦਰਪਾਲ ਸਿੰਘ ਜੀ ਜਨਮ ਅਸਥਾਨ ਕੋਕਰੀ ਕਲਾਂ।
ਮੈਂ ਇਸ ਸ਼ੁਭ ਦਿਹਾੜੇ ਤੇ ਮਹਾਨ ਸੰਗਤ ਜਿਹੜੀ ਬੈਠੀ ਹੋਈ ਹੈ, ਸਾਧੂ ਸੰਗਤਾਂ ਦੀ, ਤੇ ਬਾਕੀ ਸੰਗਤ ਜੋ ਅੱਜ ਇੱਕ ਬਹੁਤ ਸ਼ੁਭ ਦਿਹਾੜਾ ਹੈ ਕਿ 25 ਔਰਤਾਂ ਦੀ, 25 ਜੋੜਿਆਂ ਦੀ ਸ਼ਾਦੀ ਹੋ ਰਹੀ ਹੈ ਤੇ ਉਸ ਲਈ ਤੁਸੀਂ ਸਾਰੇ ਇਕੱਠੇ ਹੋਏ ਹੋ। ਤੇ ਬੜੇ ਮਾਣ ਦੀ ਗੱਲ ਹੈ ਕਿ ਇਹ ਜਿਹੜਾ ਗੁਰਦੁਆਰਾ ਹੈ ਤੇ ਇਹਨਾਂ ਦੇ ਜਿਹੜੇ ਸੰਚਾਲਕ ਹੈ ਬਾਬਾ ਇੰਦਰਪਾਲ ਜੀ, ਪਿਛਲੇ 15 ਸਾਲਾਂ ਤੋਂ ਇਹ ਸ਼ੁਭ ਕੰਮ ਕਰ ਰਹੇ ਹੈਗੇ। 400 ਤੋਂ ਜ਼ਿਆਦਾ ਸ਼ਾਦੀਆਂ ਇਹਨਾਂ ਨੇ ਕਰਵਾਈ ਹੋਈ ਹੈ, ਅੱਜ ਵੀ 25 ਜੋੜੇ ਸ਼ਾਦੀ ਵਿੱਚ ਬੰਧ ਰਹੇ ਹੈਗੇ। ਤੇ ਮੈਂ ਜ਼ਿਲ੍ਹਾ ਪ੍ਰਸ਼ਾਸਨ ਦੀ ਤਰਫੋਂ ਤਹਿ ਦਿਲੋਂ ਇਹਨਾਂ ਦਾ ਧੰਨਵਾਦ ਕਰਦਾ, ਕਿਉਂਕਿ ਅੱਜ ਦੇ ਜ਼ਮਾਨੇ ਵਿੱਚ ਜਦੋਂ ਸ਼ਾਦੀ ਇੱਕ ਪਰਿਵਾਰ ਦੇ ਲਈ ਇੱਕ ਬਹੁਤ ਬੜਾ ਚਿੰਤਾ ਦਾ ਇਸ਼ੂ ਬਣਦੀ ਹੈ ਕਿ ਇੰਨਾ ਪੈਸਾ ਖਰਚ ਹੁੰਦਾ ਹੈਗਾ, ਉਸ ਵਿੱਚ ਅਗਰ ਇਹ ਫ੍ਰੀ ਵਿੱਚ ਕਰਾਉਂਦੇ ਹੈਗੇ ਐਂਡ ਇਤਨੇ ਸਾਰੇ ਲੋਕੀ ਇਸ ਤੋਂ ਸੀਖ ਲੈਂਦੇ ਹੈਗੇ। ਅੱਜ ਜਿਹੜੇ ਸੰਤ ਪ੍ਰਭੂ ਲੋਕਾਂ ਨੂੰ ਅੱਛੀ ਸੀਖ ਦੇ ਰਹੇ ਹੈਗੇ, ਮੈਂ ਖੁਦ ਆ ਕੇ यहाँ पे ਬਹੁਤ ਅੱਛਾ ਮਹਿਸੂਸ ਕਰ ਰਿਹਾ ਹੈਗਾ। ਤੇ ਅਗੇਨ ਇੱਕ ਵਾਰ ਫਿਰ ਮੈਂ ਜ਼ਿਲ੍ਹਾ ਪ੍ਰਸ਼ਾਸਨ ਤਰਫੋਂ ਇਹਨਾਂ ਨੂੰ ਧੰਨਵਾਦ ਦਿੰਦਾ ਹੈਗਾ। ਤੇ ਕੋਈ ਵੀ ਅਗਰ ਕਿਸੇ ਤਰਫੋਂ ਅਗਰ ਕੋਈ ਹੋਰ ਮਦਦ ਚਾਹੀਦੀ ਹੈ ਤਾਂ ਪ੍ਰਸ਼ਾਸਨ ਇਹਨਾਂ ਦੇ ਸਾਥ ਖੜਾ ਹੈਗਾ।
ਬਹੁਤ ਭਾਰੀ ਮਾਤਰਾ ਵਿੱਚ ਸੰਗਤਾਂ ਪਹੁੰਚੀਆਂ। ਨੇੜੇ ਦੂਰੋਂ ਨੰਬਰਦਾਰ, ਬਲਾਕ ਸੰਮਤੀ, ਜ਼ਿਲ੍ਹਾ ਪ੍ਰੀਸ਼ਦ, ਸਰਪੰਚ, ਪੰਚ ਅਤੇ ਸਮੂਹ ਸੰਗਤਾਂ ਦਾ ਭਾਰੀ ਇਕੱਠ ਵੇਖਣ ਨੂੰ ਮਿਲਿਆ ਅਤੇ ਸੂਬੇਦਾਰ ਮੁਰਾਦਾ ਸਿੰਘ ਪਾਤੜਾਂ ਵੱਲੋਂ ਭਾਂਡਿਆਂ ਦੀ ਸੇਵਾ ਕੀਤੀ ਗਈ।
ਵਿੱਚ ਜਦੋਂ ਫਤਿਹ ਦੀ ਸਾਂਝ ਹੋਵੇ, ਗੱਜ ਕੇ ਬੁਲਾਇਆ ਕਰੋ।
ਗੁਰਮੇਲ ਸਿੰਘ ਨੰਬਰਦਾਰ, ਲਾਲਜੀਤ ਸਿੰਘ ਨੰਬਰਦਾਰ, ਬੇਅੰਤ ਸਿੰਘ ਨੰਬਰਦਾਰ, ਸਰਪੰਚ ਨਰੈਣ ਸਿੰਘ, ਸਰਪੰਚ ਮੇਲਾ ਸਿੰਘ, ਉਸਤਾਦ ਗੁਰਪ੍ਰੀਤ ਸਿੰਘ ਮੱਤਾ ਸਮੇਤ ਸਰਪੰਚ ਦੀ ਸੇਵਾ ਨਿਭਾਈ ਅਤੇ ਸਮੂਹ ਗ੍ਰਾਮ ਪੰਚਾਇਤ ਤੇ ਪਿੰਡ ਵਾਸੀਆਂ ਨੇ ਵੱਧ ਚੜ੍ਹ ਕੇ ਸੇਵਾ ਕੀਤੀ ਅਤੇ ਆਇਆ ਹੋਇਆ ਸੰਤਾਂ ਨੇ ਕੀਰਤਨ ਦਾ ਆਨੰਦ ਮਾਣਿਆ ਤੇ ਸੰਤ ਮਹਾਪੁਰਸ਼ਾਂ ਨੇ ਗੁਰੂ ਘਰ ਨਾਲ ਜੁੜਨ ਲਈ ਪ੍ਰੇਰਿਤ ਕੀਤਾ ਅਤੇ ਗੁਰੂ ਕਾ ਲੰਗਰ ਅਤੁੱਟ ਵਰਤਾਇਆ ਗਿਆ।
ਫਿਰ ਬੁਲਾਓ ਫਤਿਹ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੁਗੋ ਜੁਗ ਅਟਲ ਚੜ੍ਹਤ ਤੇ ਮਾਇਆ।
ਕੋਟਕਪੂਰਾ ਤੋਂ ਪੱਤਰਕਾਰ ਗੁਰਪ੍ਰੀਤ ਸਿੰਘ ਔਲਖ ਦੀ ਵਿਸ਼ੇਸ਼ ਰਿਪੋਰਟ।
ਕੀ ਨਾਮ ਬਾਬਾ ਜੀ ਤੁਹਾਡਾ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਫਤਿਹ।
ਕੀ ਨਾਮ ਤੁਹਾਡਾ ਜੀ?
ਹਰਚਰਨ ਸਿੰਘ।
ਬਾਬਾ ਜੀ, ਤੁਸੀਂ ਅੱਜ ਪਿੰਡ ਦੇਵੀਵਾਲਾ ਪਹੁੰਚੇ ਹੋ।
ਜਾ ਰਿਹਾ ਤਾਂ ਉਹਨਾਂ ਨੂੰ ਆਸ਼ੀਰਵਾਦ ਦੇਣ ਲਈ ਪਹੁੰਚੇ, ਕੀ ਕਹਿਣਾ ਚਾਹੁੰਦੇ?
ਸੰਪਰਦਾ ਨਾਨਕਸਰ ਤੋਂ ਵਰਸਾਏ ਹੋਏ ਸਨਮਾਨਯੋਗ ਸੰਤ ਬਾਬਾ ਇੰਦਰਪਾਲ ਸਿੰਘ ਜੀ, ਜਿਨ੍ਹਾਂ ਵੱਲੋਂ ਬੜੇ ਸੁਚੱਜੇ ਢੰਗ ਨਾਲ ਤਕਰੀਬਨ ਪਿਛਲੇ 15 ਸਾਲਾਂ ਤੋਂ ਹਰ ਸਾਲ ਇਹ ਬੜਾ ਪਿਆਰਾ ਸਮਾਜਿਕ ਯੋਗਦਾਨ ਪਾਉਂਦਿਆਂ ਸੰਗਤਾਂ ਦੇ ਸਹਿਯੋਗ ਨਾਲ ਉਪਰਾਲਾ ਕੀਤਾ ਜਾਂਦਾ ਹੈ। ਹਰ ਸਾਲ ਦੀ ਨਿਆਈਂ ਇਸ ਸਾਲ ਇੱਕ ਵੱਖਰਾ ਹੀ ਵਿਲੱਖਣ ਕੰਮ ਹੈ। ਜਿੱਥੇ ਸਨ 2025 ਚੱਲ ਰਿਹਾ ਹੈ, ਉੱਥੇ ਇਸ ਸਾਲ 25 ਬੱਚੇ ਬੱਚੀਆਂ ਦੇ ਵਿਆਹ ਸੰਜੋਗ ਜੁੜ ਰਹੇ ਨੇ ਅੱਜ ਦੇ ਦਿਵਸ ਤੇ ਨਾਲ ਹੀ ਮਹਾਂਪੁਰਖਾਂ ਵੱਲੋਂ ਸੰਗਤ ਦੇ ਸਹਿਯੋਗ ਨਾਲ ਬਹੁਤ ਹੀ ਸੋਹਣਾ ਸੰਪਰਦਾਇ ਨਾਨਕਸਰ ਦਾ ਸਥਾਨ ਪਿੰਡ ਦੇਵੀਵਾਲ ਗੁਰਦੁਆਰਾ ਨਾਨਕਸਰ ਜੋ ਸਥਾਨ ਬਣਾਇਆ ਹੈ, ਉੱਥੇ ਅੱਜ 101 ਅਖੰਡ ਪਾਠ ਸਾਹਿਬਾਂ ਦੇ ਭੋਗ ਪਏ ਨੇ। ਬਹੁਤ ਸਾਰੇ ਮਹਾਂਪੁਰਸ਼, ਸੰਪਰਦਾਇ ਨਾਨਕਸਰ ਦੇ ਮੁਖੀ ਮਹਾਤਮਾ, ਅਣਗਿਣਤ ਸੰਪਰਦਾ ਚੋਂ ਸਾਧੂ ਜਨ ਪਿਛਲੇ ਅਣਗਿਣਤ ਦਿਨਾਂ ਤੋਂ ਆ ਰਹੇ ਨੇ। ਸਭ ਸੰਗਤ ਨੂੰ ਬਹੁਤੀਆਂ ਵਧਾਈਆਂ। ਜਿੱਥੇ ਬਾਬਾ ਜੀ ਸਮਾਜਿਕ ਯੋਗਦਾਨ ਪਾਉਂਦੇ ਨੇ, ਸ੍ਰੀ ਅਖੰਡ ਪਾਠ ਸਾਹਿਬਾਂ ਦੇ ਪ੍ਰਵਾਹ ਚੱਲ ਰਹੇ ਸਨ, ਉੱਥੇ ਇਸ ਸਥਾਨ ਤੇ ਵਿਦਿਆਰਥੀ ਰਹਿ ਕੇ ਕਥਾ, ਕੀਰਤਨ, ਗੁਰਬਾਣੀ, ਸਕੂਲ ਦੀ ਵਿੱਦਿਆ, ਕਾਲਜ ਦੀ ਵਿੱਦਿਆ ਸੰਤ ਬਾਬਾ ਇੰਦਰਪਾਲ ਸਿੰਘ ਦੇ ਸੁਚੱਜੇ ਸਹਿਯੋਗ ਨਾਲ ਉਹ ਪ੍ਰਾਪਤ ਕਰ ਰਹੇ ਨੇ। ਆਪ ਸਭ ਸੰਗਤ ਨੂੰ ਜਿੱਥੇ ਅੱਜ ਦੇ ਸ਼ੁਭ ਕਾਰਜਾਂ ਦੀਆਂ ਵਧਾਈਆਂ, ਉੱਥੇ ਸੰਦੇਸ਼, ਸੰਗਤ ਜੀ ਤੁਸੀਂ ਵੀ ਉਪਰਾਲਾ ਕਰੋ, ਅਜਿਹੇ ਚੰਗੇ ਸਥਾਨਾਂ ਨੂੰ ਸਹਿਯੋਗ ਦੇ ਕੇ ਤੁਸੀਂ ਵੀ ਨਾਲ ਵਾਧਾ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕੀ ਨਾਮ ਬਾਬਾ ਜੀ ਦਾ?
ਮੈਂ ਬਾਬਾ ਜੋਗਾ ਸਿੰਘ, ਗੁਰਦੁਆਰਾ ਨਾਨਕਸਰ, ਲੰਗਰ ਮਾਤਾ ਸਾਹਿਬ ਦੇਵ ਕੌਰ, ਜੀਟੀ ਰੋਡ ਬਾਈਪਾਸ, ਕਰਨਾਲ। ਸ਼੍ਰੋਮਣੀ ਅਮਰ ਸ਼ਹੀਦ ਬਾਬਾ ਜੰਗ ਸਿੰਘ ਨਾਨਕਸਰ ਦੇ ਪਹਿਲੇ ਮਹਾਨ ਸੂਰਬੀਰ ਸ਼ਹੀਦ ਮਹਾਂਪੁਰਸ਼, ਜਿਨ੍ਹਾਂ ਨੇ ਰਕਾਬਗੰਜ ਵਿੱਚ ਵੱਡੀਆਂ ਸ਼ਹਾਦਤਾਂ ਪਾਈਆਂ, ਉਸ ਸਥਾਨ ਤੋਂ ਅੱਜ ਇੱਥੇ ਦੇਵੀਵਾਲ ਬਾਬਾ ਇੰਦਰਪਾਲ ਸਿੰਘ ਜੀ ਦੇ ਸਥਾਨ ਤੇ ਹਾਜ਼ਰੀ ਭਰਨ ਦਾ ਸੁਭਾਗ ਮਿਲਿਆ ਹੈ, ਜਿੱਥੇ ਬੜੇ ਵੱਡੇ ਪਰਉਪਕਾਰ ਬਾਬਾ ਜੀ ਕਰ ਰਹੇ ਹਨ। ਮੈਂ ਕਾਫੀ ਸਮੇਂ ਤੋਂ ਬਾਬਾ ਜੀ ਨੂੰ ਮਿਲਦਾ ਸੀ, ਪਰ ਇਸ ਸਥਾਨ ਤੇ ਪਹਿਲੀ ਵਾਰੀ ਆਉਣ ਦਾ ਮੌਕਾ ਸੁਭਾਗ ਮਿਲਿਆ ਹੈ। ਇੱਥੇ ਆ ਕੇ ਇਹ ਲਹਿਰਾਂ ਬਹਿਰਾਂ, ਕਿਉਂਕਿ ਨਾਨਕਸਰ ਭਗਤੀ ਦਾ ਘਰ ਹੈ। ਨਾਨਕ ਕੇ ਘਰ ਕੇਵਲ, ਇੱਥੇ ਨਾਮ ਦੀ ਗੱਲ ਹੈ। ਜਦੋਂ ਇੱਥੇ ਆਏ ਹਾਂ ਅੰਦਰ ਇੰਨਾ ਆਨੰਦ ਸ਼ਾਂਤੀ ਮਿਲੀ ਹੈ, ਕਿਉਂ ਨਾ ਮਿਲੇ। 101 ਅਖੰਡ ਪਾਠਾਂ ਦੀ ਲੜੀ ਦੇ ਹੁਣ ਭੋਗ ਪਏ ਨੇ। ਕਿੰਨੇ ਵੱਡੇ ਪਰਉਪਕਾਰ ਨੇ 25 ਬੱਚੀਆਂ ਦੇ, ਜਿਨ੍ਹਾਂ ਦੇ ਮਾਪਿਆਂ ਨੂੰ ਬੜਾ ਵੱਡਾ ਫਿਕਰ ਹੁੰਦਾ ਕਿ ਬੱਚੀ ਦੇ ਵਿਆਹ ਕਰਨ ਵਾਸਤੇ ਉਹਨਾਂ ਨੂੰ ਬੜੀਆਂ ਲੋੜਾਂ ਵਾਸਤੇ ਭੱਜ ਦੌੜ ਕਰਨੀ ਪੈਂਦੀ ਹੈ, ਪਰ ਬਾਬਾ ਜੀ ਹਰ ਸਾਲ ਬੱਚੀਆਂ ਦੇ ਵਿਆਹ ਕਰਦੇ ਹਨ। ਇਸ ਵਾਰੀ 25 ਬੱਚੀਆਂ ਦੇ ਵਿਆਹ, ਤਿੰਨ 400 ਦੇ ਕਰੀਬ ਪਹਿਲਾਂ ਹੋ ਚੁੱਕੇ ਨੇ ਤੇ 25 ਵਿਆਹ ਅੱਜ ਹੋਣੇ ਨੇ। ਸੋ ਕਿੱਡੇ ਵੱਡੇ ਪਰਉਪਕਾਰ, ਇਹ ਡਿਊਟੀ ਧੁਰ ਦਰਗਾਹ ਚੋਂ ਮਹਾਂਪੁਰਸ਼ ਲੈ ਕੇ ਆਉਂਦੇ ਨੇ। ਬਾਬਾ ਇੰਦਰਪਾਲ ਸਿੰਘ ਜੀ ਬੜੇ ਪਿਆਰੇ ਸੁਭਾਅ ਦੇ ਔਰ ਮਰਦਾਂ ਵਾਲੇ ਸੁਭਾਅ ਦੇ ਹੈ। ਸਾਡੀ ਰਾਸ਼ੀ ਇਹਨਾਂ ਨਾਲ ਬਹੁਤ ਰਲੀ ਹੈ, ਮਨ ਮਿਲ ਕੇ ਬੜਾ ਪ੍ਰਸੰਨ ਹੋਇਆ ਹੈ। ਸੋ ਆਪਾਂ ਸੰਗਤਾਂ ਨੇ ਭਾਈ ਸਾਰਿਆਂ ਨੇ ਵੱਧ ਤੋਂ ਵੱਧ ਸਹਿਯੋਗ ਕਰੀਏ, ਇਹੋ ਜਿਹੇ ਸਥਾਨਾਂ ਤੇ ਪਹੁੰਚ ਕੇ ਆਪਣੀਆਂ ਹਾਜ਼ਰੀਆਂ ਵੀ ਲਵਾਈਏ, ਆਪਣੇ ਜੀਵਨ ਨੂੰ ਸਫਲਾ ਕਰੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਾਬਾ ਸ਼ੇਰ ਸਿੰਘ ਨਾਨਕਸਰ ਠਾਠ ਸੁਨਾਮ।
ਕੀ ਕਹਿਣਾ ਚਾਹੁੰਦੇ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਗੁਰਾਂ ਦੀ ਅਪਾਰ ਬਖਸ਼ਿਸ਼ ਰਹਿਮਤ ਹੋਈ ਹੈ, ਜੋ ਕਿ 101 ਅਖੰਡ ਪਾਠਾਂ ਸਾਹਿਬਾਂ ਦੇ ਭੋਗ ਅਤੇ 25 ਲੜਕੀਆਂ ਦੇ ਆਨੰਦ ਕਾਰਜ ਹੋ ਰਹੇ ਨੇ, ਜੋ ਕਿ ਬਾਬਾ ਜੀ ਸਾਲਾਨਾ ਇਹ ਪਰਉਪਕਾਰ ਕਰਦੇ ਆ। ਜਿੱਥੇ ਲੜਕੀਆਂ ਦੇ ਵਿਆਹ ਕਰਦੇ ਆ, ਉੱਥੇ ਬੱਚਿਆਂ ਨੂੰ ਵਿੱਦਿਆ ਅਤੇ ਪ੍ਰਚਾਰ ਪ੍ਰਸਾਰ ਦੀਆਂ ਸੇਵਾਵਾਂ ਤੇ ਗੁਰਦੁਆਰਾ ਸਾਹਿਬ ਦੀ ਬਿਲਡਿੰਗ ਬੜੀ ਸੁੰਦਰ ਨਵੀਂ ਬਣੀ ਹੋਈ ਹੈ। ਇਹਦੇ ਉਦਘਾਟਨ ਵਾਸਤੇ 19 ਤਰੀਕ ਦਾ ਉਦਘਾਟਨ ਸੀ। ਤੇ ਸਤਸੰਗੀ ਜਨੋ, ਗੁਰੂ ਨੇ ਕਿਰਪਾ ਬਖਸ਼ਿਸ਼ ਕੀਤੀ ਹੈ। ਜਿੱਥੇ ਪਰਉਪਕਾਰ ਦੇ ਕਾਰਜ ਕਰਦੇ ਆ, ਉੱਥੇ ਧਾਰਮਿਕ ਨਾਮ ਜਪਾਉਣਾ, ਜਪਣਾ ਜੋ ਸੰਤ ਮਹੰਤ ਦਾ ਕੰਮ ਹੈ, ਉਹ ਵੀ ਕਰ ਰਹੇ ਹਨ। ਗੁਰੂ ਕਿਰਪਾ ਕਰਨ, ਬਖਸ਼ਿਸ਼ ਕਰਨ। ਸਾਰੀਆਂ ਸੰਗਤਾਂ ਨੂੰ ਬਹੁਤ ਬਹੁਤ ਵਧਾਈਆਂ। ਗੁਰੂ ਕਿਰਪਾ ਕਰਨ, ਬਖਸ਼ਿਸ਼ ਕਰਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ, ਮੇਰਾ ਰਵਿੰਦਰ ਸਿੰਘ ਉਰਫ ਜੋਨੀ ਬਾਬਾ ਅਖਾਣ ਬੱਧ।
ਓਏ ਤੁਸੀਂ ਪਿੰਡ ਦੇਵੀ ਕੀ ਕਹਿਣਾ ਚਾਹੁੰਦੇ?
ਗੁਰਮੁਖ ਪਰਉਪਕਾਰੀ ਕੋ ਵਿਰਲਾ ਆਇਆ। ਬਾਬਾ ਜੀ ਸਾਡੇ ਸਤਿਕਾਰਯੋਗ ਵੱਡੇ ਵੀਰ ਸੰਤ ਬਾਬਾ ਇੰਦਰਪਾਲ ਸਿੰਘ ਜੀ ਦੇਵੀਵਾਲ ਇਸ ਸਥਾਨ ਦੇ ਮੁੱਖ ਸੇਵਾਦਾਰ ਹਨ, ਮੁੱਖ ਪ੍ਰਬੰਧਕ ਹਨ, ਮੌਜੂਦਾ ਇੱਥੋਂ ਦੇ ਮਹਾਂਪੁਰਖ ਹਨ, ਜਿਹੜੇ ਹਰ ਸਾਲ ਤਕਰੀਬਨ ਪਿਛਲੇ ਕਈ ਸਾਲਾਂ ਤੋਂ ਹਰ ਸਾਲ 25 ਗਰੀਬ ਲੜਕੀਆਂ ਦੀਆਂ ਸ਼ਾਦੀਆਂ ਕਰਾਉਂਦੇ ਹੈ। ਇਹ ਵੱਡਾ ਪਰਉਪਕਾਰ ਹੈ, ਕਿਉਂਕਿ ਕਹਿੰਦੇ ਆ ਨਾ, ਕਿਸੇ ਗਰੀਬ ਦੀ ਧੀ ਬਾਰੋਂ ਉੱਠੇ ਤੇ ਬਹੁਤ ਵੱਡਾ ਪੁੰਨ ਹੁੰਦਾ ਹੈ। ਨਾਲੇ ਜਦੋਂ ਦੋ ਪਰਿਵਾਰਾਂ ਦਾ ਮੇਲ ਹੁੰਦਾ ਹੈ, ਮਿਲਬੇ ਕੀ ਮਹਿਮਾ ਵਰਨ ਨ ਸਾਰ, ਮਿਲਾਪ ਦੀ ਘੜੀ ਹੈ। ਤੇ ਜਿੱਥੇ 25 ਲੜਕੀਆਂ ਦੇ ਵਿਆਹ ਹਰ ਸਾਲ ਕਰਦੇ ਹੈ, ਉੱਥੇ ਨਵਾਂ ਸਥਾਨ ਜਿੱਥੇ ਆਪ ਜੀ ਇਸ ਵੇਲੇ ਦਰਸ਼ਨ ਕਰ ਰਹੇ ਹੋ, ਬਹੁਤ ਸੁੰਦਰ ਸਥਾਨ, ਜਿੱਥੇ ਜਾਏ ਬਹੇ ਮੇਰਾ ਸਤਿਗੁਰੂ ਸੋ ਥਾਨ ਸੁਹਾਵਾ ਰਾਮ ਰਾਜੇ। ਸਾ ਧਰਤੀ ਭਈ ਹਰਿਆਵਲੀ ਜਿੱਥੇ ਮੇਰਾ ਸਤਿਗੁਰੂ ਬੈਠਾ। ਮਹਾਰਾਜ ਨੇ ਭਾਗ ਲਾਏ ਹੈ। ਤਕਰੀਬਨ 8 ਏਕੜ ਜ਼ਮੀਨ ਹੈ ਤੇ 2 ਏਕੜ ਦੇ ਵਿੱਚ ਇਹ ਸਥਾਨ ਬਣਿਆ ਹੋਇਆ। ਬਹੁਤ ਸੋਹਣਾ ਦਰਬਾਰ ਮਾਲਕ ਦੀ ਕਿਰਪਾ ਨਾਲ, ਔਰ ਹਜ਼ਾਰਾਂ ਨਹੀਂ ਲੱਖਾਂ ਦੀ ਗਿਣਤੀ ਵਿੱਚ ਸੰਗਤਾਂ ਇੱਥੋਂ ਨਾਮ ਬਾਣੀ ਦੀ ਪ੍ਰੇਰਨਾ ਲੈਂਦੀਆਂ ਹਨ।
ਸਮੇਂ-ਸਮੇਂ ਤੇ ਵੱਡੇ ਵੱਡੇ ਸਮਾਗਮ ਮਹਾਂਪੁਰਖ ਕਰਾਉਂਦੇ ਰਹਿੰਦੇ ਆ, ਅੰਮ੍ਰਿਤ ਸੰਚਾਰ ਹੁੰਦਾ ਰਹਿੰਦਾ ਹੈ। ਤੇ ਵਿਦੇਸ਼ਾਂ ਵਿੱਚ ਵੀ ਬਾਬਾ ਜੀ ਬਹੁਤ, ਹੁਣ ਪਿੱਛੇ ਜਿਹੇ ਨਿਊਜ਼ੀਲੈਂਡ ਜਾ ਕੇ ਆਏ ਹੈ, ਮੰਡੀਲਾ ਵਿੱਚ ਬਹੁਤ ਪਿਆਰ ਵਾਲੀ ਸੰਗਤ ਇਹਨਾਂ ਦੀ। ਤੇ ਬਾਬਾ ਜੀ ਯੂਰਪ ਜਾ ਕੇ ਆਏ ਹੈ ਤੇ ਉੱਥੇ ਵੀ ਗੁਰਸਿੱਖੀ ਦਾ ਪ੍ਰਚਾਰ ਪ੍ਰਸਾਰ ਕਰਕੇ ਆਏ ਹੈ। ਤੋ ਬਹੁਤ ਚੰਗਾ ਜੀਵਨ ਹੈ। ਮੈਂ ਇਹਨਾਂ ਨੂੰ ਨੇੜੇ ਹੋ ਕੇ ਤੱਕਿਆ, ਬਚਪਨ ਇਹਨਾਂ ਦੇ ਨਾਲ ਬੀਤਿਆ ਮੇਰਾ, ਤੇ ਬਹੁਤ ਪਿਆਰੀ ਰੂਹ ਹੈ। ਬਹੁਤ ਖੁਸ਼ੀ ਹੁੰਦੀ ਹੈ ਇਹਨਾਂ ਨੂੰ ਮਿਲ ਕੇ, ਔਰ ਬੜਾ ਪਿਆਰਾ ਸੁਭਾਅ, ਸਿੱਧਾ ਜੱਟ ਕਾ ਸੁਭਾਅ ਹੈ, ਤੇ ਜਿਹੜੀ ਗੱਲ ਅੰਦਰ ਹੈ ਉਹੀ ਜ਼ੁਬਾਨ ਤੇ ਹੈ। ਬਹੁਤ ਵਧੀਆ ਚੰਗਾ ਸੁਭਾਅ ਹੈ।
ਹਾਂਜੀ ਬਾਬਾ ਜੀ, ਇਹ ਤੁਸੀਂ ਜਿਵੇਂ ਕਿ ਹਰ ਸਾਲ ਦੀ ਤਰ੍ਹਾਂ ਇਸ ਵਾਰ ਵੀ 25 ਜੋੜਿਆਂ ਦੇ ਜਾਣੀ ਕਿ ਕੀ ਕਹਿਣਾ ਚਾਹੁੰਦੇ ਹੋ?
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਪਿੰਡ ਦੇਵੀਵਾਲਾ ਨੇੜੇ ਕੋਟਕਪੂਰਾ ਗੁਰਦੁਆਰਾ ਨਾਨਕਸਰ ਵਿਖੇ ਹਰ ਸਾਲ ਦੀ ਤਰ੍ਹਾਂ, ਜੋ ਕਿ ਪਿਛਲੇ 15 ਸਾਲਾਂ ਤੋਂ ਇਹ ਤਕਰੀਬਨ ਸਾਰਾ ਸਮਾਗਮ ਚੱਲਦਾ ਆ ਰਿਹਾ ਹੈ, ਐਤਕੀ ਵਾਰ ਵੀ ਅੱਜ 2025 ਦੇ ਵਿੱਚ 23 ਫਰਵਰੀ ਨੂੰ ਇੱਥੇ 29 ਲੜਕੀਆਂ ਦੇ ਜਿਹੜੇ ਆਨੰਦ ਕਾਰਜ ਕੀਤੇ ਗਏ ਤੇ ਜਿਸ ਵਿੱਚ ਅਨੇਕਾਂ ਹੀ ਸੰਪਰਦਾਵਾਂ ਦੇ ਮਹਾਂਪੁਰਖਾਂ ਨੇ ਦਰਬਾਰ ਸਾਹਿਬ ਤੋਂ ਆ ਕੇ ਜੱਥਿਆਂ ਨੇ ਹਾਜ਼ਰੀਆਂ ਭਰੀਆਂ ਤੇ ਇਲਾਕੇ ਭਰ ਦੀ ਸਾਰੀ ਸੰਗਤ, ਦੇਸ਼ਾਂ ਵਿਦੇਸ਼ਾਂ ਤੋਂ ਸੰਗਤ ਬੜੇ ਪ੍ਰੇਮ ਦੇ ਨਾਲ ਜਿਨ੍ਹਾਂ ਨੇ ਹਾਜ਼ਰੀ ਵੀ ਲਾਈ ਅਤੇ ਨਾਲ ਆਪਦੀਆਂ ਦਸਾਂ ਨੌਹਾਂ ਦੀ ਕਿਰਤ ਕਮਾਈ ਦੇ ਵਿੱਚੋਂ ਦਸਵੰਧ ਵੀ ਇਸ ਸਮਾਗਮ ਦੇ ਵਿੱਚ ਹਰ ਸਾਲ ਦੀ ਤਰ੍ਹਾਂ ਕੱਢਿਆ। ਅਸੀਂ ਸਾਰੇ ਮਹਾਂਪੁਰਸ਼ਾਂ ਦਾ, ਇਲਾਕੇ ਭਰ ਦੀ ਸਾਰੀ ਸੰਗਤ ਦਾ, ਜਿਨ੍ਹਾਂ ਜਿਨ੍ਹਾਂ ਗੁਰਮੁਖ ਪਿਆਰਿਆਂ ਨੇ ਇਸ ਸਮਾਗਮ ਦੇ ਵਿੱਚ ਤਨ ਮਨ ਧਨ ਦੇ ਨਾਲ ਸੇਵਾ ਕੀਤੀ ਹੈ, ਸਾਰਿਆਂ ਦਾ ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਤੇ ਸਾਰੇ ਜਿੰਨੇ ਵੀ ਸੰਗਤ ਇੱਥੇ ਪਹੁੰਚੀ ਆ, ਸਾਰੀਆਂ ਸੰਗਤਾਂ ਨੂੰ ਜੀ ਆਇਆਂ। ਮਹਾਰਾਜ ਕਿਰਪਾ ਕਰਨ, ਸਾਰੇ ਹੀ ਪਰਿਵਾਰਾਂ ਦੇ ਸਿਰ ਤੇ ਮਿਹਰ ਭਰਿਆ ਹੱਥ ਰੱਖਣ। ਆਪਾਂ ਸਾਰੇ ਰਲ ਮਿਲ ਕੇ ਇਸ ਤਰ੍ਹਾਂ ਦੇ ਜਿਹੜੇ ਪਰਉਪਕਾਰ ਦੇ ਕਾਰਜ ਆ, ਇਸੇ ਤਰ੍ਹਾਂ ਆਪਾਂ ਕਰਦੇ ਰਹੀਏ। ਸਾਡੀ ਇਹੀ ਮਹਾਰਾਜ ਦੇ ਚਰਨਾਂ ਵਿੱਚ ਅਰਦਾਸ ਹੈ ਕਿ ਸਾਰੀਆਂ ਸੰਗਤਾਂ ਮਹਾਰਾਜ ਦੇ ਚਰਨਾਂ ਨਾਲ ਜੁੜੀਆਂ ਰਹਿਣ, ਸੇਵਾ ਕਰਦੀਆਂ ਰਹਿਣ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।